Aam Aadmi Party ਦਾ 13-0 ਮਿਸ਼ਨ ਫੇਲ ਹੋਣ ਤੋਂ ਬਾਅਦ ਲਗਾਤਾਰ ਮੁੱਖ ਮੰਤਰੀ ਪੰਜਾਬ Bhagwant Maan ਐਕਸ਼ਨ ਮੋਡ ਦੇ ਵਿੱਚ ਨੇ। ਹੁਣ ਜਿੱਥੇ ਕੱਲ੍ਹ ਉਹਨਾਂ ਦੇ ਵੱਲੋਂ ਡੀਸੀਆਂ ਨੂੰ ਨਵੇਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਹੁਣ ਨਸ਼ੇ ਦੇ ਖਾਤਮੇ ਲਈ, ਕਿਉਂਕਿ ਨਸ਼ੇ ਦੇ ਉੱਪਰ ਲਗਾਤਾਰ ਘੇਰਿਆ ਗਿਆ ਹੈ Aam Aadmi Party, ਨਸ਼ੇ ਨੂੰ ਖਤਮ ਕਰਨ ਦੇ ਲਈ ਹੁਣ ਪੂਰੇ ਸੂਬੇ ਦੇ ਐਸਐਸਪੀ ਨੂੰ ਇੱਕ ਮੀਟਿੰਗ ਦੇ ਵਿੱਚ ਤਿੱਖੇ ਤੇ ਸਖਤ ਆਦੇਸ਼ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿੱਤੇ ਗਏ ਨੇ। ਕਿਹੜੇ ਇਹ ਆਦੇਸ਼ ਨੇ, ਕਿੰਨੇ ਕਾਰਗਰ ਹੋਣਗੇ, ਇਸ ਉੱਪਰ ਗੱਲਬਾਤ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਜਲੰਧਰ ਜਿਮਨੀ ਚੋਣ, ਜਿਹੜੀ ਕਿ ਕਾਂਗਰਸ ਦੇ ਲਈ ਟੇਢੀ ਖੀਰ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਭਾਵੇਂ ਕਿ ਲੋਕ ਸਭਾ ਸੀਟ ਕਾਂਗਰਸ ਦੀ ਝੋਲੀ ਪਈ ਸੀ ਵੱਡੇ ਮਾਰਜਨ ਦੇ ਨਾਲ, ਲੇਕਿਨ ਜਿਮਨੀ ਚੋਣ ਆਉਂਦੇ ਹੋਏ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਹੁਣ ਇੱਕ ਸਾਬਕਾ ਕਾਂਗਰਸੀ ਲੀਡਰ ਨੇ ਇੱਥੇ ਨਵੀਂ ਦੁਚਿੱਤੀ ਹੈ ਜਿਹੜੀ ਚਰਨਜੀਤ ਸਿੰਘ ਚੰਨੀ ਅਤੇ congress high command ਦੇ ਲਈ ਪੇਸ਼ ਕਰ ਦਿੱਤੀ ਹੈ। ਕਿਹੜੀ ਦੁਚਿੱਤੀ ਹੈ ਇਹਨਾਂ ਦੇ ਲਈ, ਕਿਸ ਤਰ੍ਹਾਂ ਦਾ ਪੇਚ ਫਸਦਾ ਨਜ਼ਰ ਆ ਰਿਹਾ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਜਿਮਨੀ ਚੋਣ ਦੇ ਨਾਲ ਹੀ ਜੁੜੀ ਹੋਈ, ਕਿਉਂਕਿ ਜਿੱਥੇ ਪਾਰਟੀਆਂ ਅਸਮੰਜਸ ਦੀ ਸਥਿਤੀ ਵਿੱਚ ਨੇ, ਇਹ ਰੋਚਕ ਮੁਕਾਬਲੇ ਦੇ ਵਿੱਚ ਜਲੰਧਰ ਨਿਵਾਸੀ ਵੀ ਹੁਣ ਅਸਮੰਜਸ ਦੇ ਵਿੱਚ ਨੇ, ਵੋਟਰ ਦੁਚਿੱਤੀ ਦੇ ਵਿੱਚ ਨੇ। ਕਿਉਂ? ਗੱਲਬਾਤ ਇਸ ਦੇ ਉੱਪਰ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, Prime Mudda ਵਿੱਚ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਅਣਖੀ ਜੀ, 13-0 ਦਾ ਮਿਸ਼ਨ, ਮੁੱਖ ਮੰਤਰੀ Bhagwant Maan ਜੀ ਕਹਿ ਰਹੇ ਸੀ ਕਿ ਅਸੀਂ 13-0 ਕਰਕੇ ਹੀ ਦਮ ਲੈਣਾ, ਲੇਕਿਨ ਮਿਸ਼ਨ ਬੁਰੀ ਤਰੀਕੇ ਦੇ ਨਾਲ ਫੇਲ ਹੋਇਆ। ਲੇਕਿਨ ਇਸ ਰਿਜ਼ਲਟ ਨੇ ਮੁੱਖ ਮੰਤਰੀ ਸਾਹਿਬ ਨੂੰ ਐਕਸ਼ਨ ਦੇ ਵਿੱਚ ਲਿਆਂਦਾ ਹੈ। ਲਗਾਤਾਰ ਕਾਰਜਾਂ ਨੂੰ ਲੈ ਕੇ ਹੁਣ ਐਕਸ਼ਨ ਦੇ ਵਿੱਚ ਮੁੱਖ ਮੰਤਰੀ Bhagwant Maan ਦਿਖਾਈ ਦੇ ਰਹੇ ਨੇ। ਜਿੱਥੇ ਕੱਲ੍ਹ ਡੀਸੀਆਂ ਦੇ ਲਈ ਸਖਤ ਹਦਾਇਤਾਂ ਦਿੱਤੀਆਂ ਗਈਆਂ ਸੀ, ਗੈਰ ਕਾਨੂੰਨੀ ਕੰਮਾਂ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ ਸਿੱਧੇ ਤੌਰ ਤੇ ਡੀਸੀ ਸਾਹਿਬ ਨੂੰ ਉਹਨਾਂ ਨੇ ਜ਼ਿੰਮੇਵਾਰ ਬਣਾਇਆ ਸੀਗਾ, ਉੱਥੇ ਹੀ ਅੱਜ ਤਮਾਮ ਐਸਐਸਪੀਜ਼ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ ਅਤੇ ਪੁਲਿਸ ਪ੍ਰਸ਼ਾਸਨ ਦੇ ਲਈ ਸਖਤ ਆਦੇਸ਼ ਦੇ ਦਿੱਤੇ ਗਏ ਨੇ। ਵੱਡੇ ਪੱਧਰ ਦੇ ਉੱਪਰ ਤਬਾਦਲਿਆਂ ਦੀ ਗੱਲ ਕੀਤੀ ਜਾ ਰਹੀ ਹੈ। 10,000 ਦੇ ਕਰੀਬ ਜਿਹੜੇ ਛੋਟੇ ਪੁਲਿਸ ਮੁਲਾਜ਼ਮ ਨੇ, ਛੋਟੇ ਰੈਂਕ ਦੇ ਅਧਿਕਾਰੀ ਨੇ, ਮੁਲਾਜ਼ਮ ਨੇ, ਉਹਨਾਂ ਦੀਆਂ ਬਦਲੀਆਂ ਵੀ ਕਰ ਦਿੱਤੀਆਂ ਗਈਆਂ ਨੇ। ਕਿਵੇਂ ਦੇਖ ਰਹੇ ਹੋ ਇਹਨਾਂ ਸਖਤ ਆਦੇਸ਼ਾਂ ਨੂੰ, ਇਹਨਾਂ ਹਦਾਇਤਾਂ ਨੂੰ, ਕਿ ਜਿਹੜੇ ਇਹ ਆਦੇਸ਼ ਦਿੱਤੇ ਗਏ ਨੇ, ਜਿਹੜੇ ਤਬਾਦਲੇ ਕੀਤੇ ਗਏ ਨੇ, ਨਸ਼ਾ ਖਤਮ ਕਰਨ ਦੇ ਲਈ ਪਰਿਆਪਤ ਨੇ? ਕਿਵੇਂ ਦੇਖ ਰਹੇ ਹੋ?
ਬਿਲਕੁਲ ਮਾਨ ਸਾਹਿਬ, ਜਦੋਂ ਦੀ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਆਏ ਨੇ ਤੇ ਮੁੱਖ ਮੰਤਰੀ ਸਾਹਿਬ ਦੀ ਇੱਛਾ ਦੇ ਅਨੁਸਾਰ ਉਹ ਨਤੀਜੇ ਨਹੀਂ ਆਏ, ਉਦੋਂ ਤੋਂ ਲੈ ਕੇ ਹੁਣ ਤੱਕ ਵੇਖਿਆ ਜਾਵੇ ਤਾਂ Aam Aadmi Party ਦੀ ਸਰਕਾਰ 'ਚ ਉੱਪਰ ਤੋਂ ਲੈ ਕੇ ਥੱਲੇ ਤੱਕ ਤਰਥੱਲੀ ਜਿਹੜੀ ਮੱਚੀ ਹੋਈ ਹੈ। ਮੁੱਖ ਮੰਤਰੀ ਸਾਹਿਬ ਨੇ ਹਾਰ ਦੀ ਸਮੀਖਿਆ ਕਰਨ ਵਾਸਤੇ ਵੱਖ-ਵੱਖ ਹਲਕਿਆਂ ਦਾ, ਵੱਖ-ਵੱਖ ਖੇਤਰਾਂ ਦਾ ਦੌਰਾ ਕੀਤਾ। ਉੱਥੇ ਵਿਧਾਇਕਾਂ ਨੇ ਇਹ ਸ਼ਿਕਾਇਤ ਕੀਤੀ ਕਿ ਕਿਸ ਕਾਰਨ ਹਾਰੇ, ਅਫਸਰਸ਼ਾਹੀ ਉਹਨਾਂ ਦੀ ਮੰਨਦੀ ਨਹੀਂ ਆ। ਇਹੋ ਜਿਹੇ ਉਹਨਾਂ ਨੇ ਪੁਆਇੰਟ ਉਠਾਏ।
ਤਾਂ ਇਸ ਚੀਜ਼ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਡੀਸੀ ਨਾਲ ਗੱਲਬਾਤ ਕੀਤੀ, ਜਿਹੜੇ ਪੰਜਾਬ ਦੇ ਸਮੂਹ ਡੀਸੀ ਸੀ ਉਹਨਾਂ ਨੂੰ ਹਦਾਇਤਾਂ ਕੀਤੀਆਂ ਕਿ ਭ੍ਰਿਸ਼ਟਾਚਾਰ ਜਿਹੜਾ ਕਿਸੇ ਵੀ ਮੁੱਦੇ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਗਰ ਥੱਲੜੇ ਪੱਧਰ ਤੇ ਭ੍ਰਿਸ਼ਟਾਚਾਰ ਹੁੰਦਾ ਤਾਂ ਸਿੱਧੀ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਸ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਹੋਵੇਗੀ। ਨਾਲ ਹੀ ਨਾਲ ਕਿਹਾ ਗਿਆ ਕਿ ਪੂਰਨ ਤੌਰ ਤੇ ਮੁੱਖ ਮੰਤਰੀ ਖਿੜਕੀ ਜਿਹੜੀ ਬਣੇਗੀ, ਲੋਕਾਂ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਬਹੁਤ ਚੰਗੀ ਗੱਲ ਆ ਜਿਸ ਤਰੀਕੇ ਨਾਲ ਉਹਨਾਂ ਨੇ ਕੱਲ੍ਹ ਮੀਟਿੰਗ ਕੀਤੀ।
ਜੀ
ਤੇ ਜਦੋਂ ਉਹ ਦੌਰੇ ਤੇ ਨਿਕਲੇ ਸੀ ਆਪਣੀ ਹਾਰ ਦੀ ਸਮੀਖਿਆ ਦਾ ਦੌਰਾ ਕਰਨ ਕਿ Aam Aadmi Party ਦੀ ਇੰਨੀ ਮਾੜੀ ਸਥਿਤੀ ਕਿਉਂ ਹੋਈ, ਤਾਂ ਵਲੰਟੀਅਰਸ ਨੇ ਤਾਂ ਇੱਕ ਤਾਂ ਨਸ਼ੇ ਦਾ ਮੁੱਦਾ ਜਿਹੜਾ ਉਠਾਇਆ, ਦੂਜੇ ਪਾਸੇ ਵਿਰੋਧੀ ਧਿਰਾਂ ਨੇ ਵੀ ਸਰਕਾਰ ਦੇ ਦਾਅਵਿਆਂ ਦੀ ਫੂਕ ਜਿਹੜੀ ਆ ਉਹ ਕੱਢ ਕੇ ਰੱਖ ਦਿੱਤੀ ਕਿ ਹਾਂ ਵੀ ਨਸ਼ਾ ਖਤਮ ਆ। ਤਾਂ ਸੋ ਨਸ਼ਾ ਪੰਜਾਬ ਦੇ ਵਿੱਚ ਡਰੱਗ ਦਾ ਜਿਹੜੀ ਅਸੀਂ ਕਹਿ ਸਕਦੇ ਕਿ ਜਿਹੜੀ ਸਥਿਤੀ ਹੈ ਕਿਸ ਤਰੀਕੇ ਨਾਲ ਡੋਮੀਨੇਟ ਕਰ ਰਹੀ ਹੈ, ਇਹ ਚੀਜ਼ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਅੱਜ ਨਸ਼ੇ ਨੂੰ ਖਤਮ ਕਰਨ ਦੇ ਮੁੱਦੇ ਦੇ ਨਾਲ ਜਿਹੜੇ ਤਮਾਮ ਪੰਜਾਬ ਦੇ ਐਸਐਸਪੀ ਸੀ ਉਹਨਾਂ ਨਾਲ, ਸੀਨੀਅਰ ਅਧਿਕਾਰੀਆਂ ਨਾਲ ਮੁਲਾਕਾਤ ਜਿਹੜੀ ਕੀਤੀ, ਮੀਟਿੰਗ ਕੀਤੀ। ਤੇ ਮੀਟਿੰਗ ਦੇ ਵਿੱਚ ਜਿਹੜੇ ਉਹਨਾਂ ਨੇ ਫਰਮਾਨ ਜਾਰੀ ਕੀਤੇ ਬੜੇ ਸ਼ਲਾਘਾਯੋਗ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ, ਇੱਕ ਤਾਂ ਉਹਨਾਂ ਨੇ ਕਿਹਾ ਕਿ ਜ਼ਿੰਮੇਵਾਰੀ ਜਿਹੜੀ ਨਿਰਧਾਰਤ ਕਰ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਮੁਨਸ਼ੀ ਤੋਂ ਲੈ ਕੇ ਹੌਲਦਾਰ ਤੱਕ 10,000 ਦੇ ਕਰੀਬ ਜਿਹੜੇ ਤਬਾਦਲੇ ਆ ਉਹ ਕਰ ਦਿੱਤੇ ਗਏ, ਜਿਹੜੇ ਬੀਤੇ ਲੰਮੇ ਸਮੇਂ ਤੋਂ 10,000 ਪੁਲਿਸ ਦੀਆਂ ਨਵੀਆਂ ਪੋਸਟਾਂ ਜਿਹੜੀਆਂ ਉਹ ਉਹਨਾਂ ਨੇ ਕੱਢ ਕਿਹਾ ਤਾਂ ਕਿ ਕੱਢ ਦਿੱਤੀਆਂ ਨੇ। ਅਗਲੇ ਉਹਦਾ ਪੂਰਨ ਤੌਰ ਤੇ ਉਹ ਯੋਜਨਾ ਜਿਹੜੀ ਚਾਲੂ ਹੋ ਜਾਵੇਗੀ, ਭਰਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਹੋ ਜਾਊਗੀ ਆਉਂਦਿਆਂ ਦਿਨਾਂ 'ਚ। ਨਾਲ ਹੀ ਨਾਲ ਉਹਨਾਂ ਸਖਤ ਆਦੇਸ਼ ਦਿੱਤੇ ਕਿ ਜੇਕਰ ਕੋਈ ਪੁਲਿਸ ਕਰਮਚਾਰੀ ਹੇਠਲੇ ਪੱਧਰ ਦਾ ਕੋਈ ਵੀ ਨਸ਼ਾ ਵਿਕਾਉਂਦਾ ਜਿਹੜਾ ਉਹ ਫੜਿਆ ਗਿਆ ਤਾਂ ਉਸ ਨੂੰ ਉਸੇ ਵੇਲੇ ਨੌਕਰੀ ਤੋਂ ਤੁਰੰਤ ਡਿਸਮਿਸ ਕਰ ਦਿੱਤਾ ਜਾਵੇਗਾ ਤੇ ਨਾਲ ਹੀ ਨਾਲ ਉਹਦੀ ਜਾਇਦਾਦ, ਉਹਦੀ ਪ੍ਰਾਪਰਟੀ ਜਿਹੜੀ ਆ ਅਟੈਚ ਕਰ ਦਿੱਤੀ ਜਾਵੇਗੀ। ਤੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਨਾਲ ਗੱਲ ਕਹੀ ਕਿ ਆਉਂਦਿਆਂ ਦਿਨਾਂ 'ਚ ਤੁਸੀਂ ਦੇਖਿਓ ਕਿ ਜੇਕਰ ਕੋਈ ਵੱਡੀ ਕਾਰਵਾਈ ਹੁੰਦੀ ਹੈ ਤਾਂ ਤੁਸੀਂ ਹੈਰਾਨ ਨਾ ਹੋਣਾ ਕਿ ਨਸ਼ੇ ਨੂੰ ਰੋਕਣਾ ਹੁਣ ਜਿਹੜਾ ਨਸ਼ੇ ਦਾ ਲੱਕ ਤੋੜਦਾ ਉਹ ਜ਼ਰੂਰੀ ਹੋ ਗਿਆ। ਤੇ ਆਉਂਦਿਆਂ ਦਿਨਾਂ 'ਚ ਵੱਡੇ ਪੱਧਰ ਤੇ ਗ੍ਰਿਫਤਾਰੀਆਂ ਜਿਹੜੀਆਂ ਹੋ ਸਕਦੀਆਂ ਨੇ, ਕਿਉਂਕਿ ਨਸ਼ੇ ਨੂੰ ਕਿਸੇ ਵੀ ਕੀਮਤ ਤੇ ਪੰਜਾਬ ਦੇ ਵਿੱਚ ਜਿਹੜਾ ਉਹ ਵਿਕਣ ਨਹੀਂ ਦਿੱਤਾ ਜਾਊਗਾ, ਉਸ ਦੀ ਵਰਤੋਂ ਜਿਹੜੀ ਹੈ ਨਹੀਂ ਹੋਣ ਦਿੱਤੀ ਜਾਊਗੀ ਡਰੱਗ ਦੇ ਮੁੱਦੇ ਨੂੰ ਲੈ ਕੇ। ਤੇ ਐਸਐਸਪੀ ਦੀ ਜ਼ਿੰਮੇਵਾਰੀ ਜਿਹੜੀ ਨਿਰਧਾਰਤ ਕਰ ਦਿੱਤੀ ਔਰ ਕਹਿ ਦਿੱਤਾ ਕਿ ਕਿਸੇ ਵੀ ਅਫਸਰ ਦਾ ਕੋਈ ਜੇ ਕਿਸੇ ਵਿਧਾਇਕ ਦਾ ਫੋਨ ਆਉਂਦਾ ਬਿਲਕੁਲ ਅਟੈਂਡ ਨਹੀਂ ਕਰਨਾ। ਉਹਨਾਂ ਨੇ ਕਿਹਾ ਕਿ ਅਸੀਂ ਕਮਿਸ਼ਨ ਦੇ ਕੰਮ ਨਹੀਂ ਕਰਦਾ, ਮਿਸ਼ਨ ਦੇ ਆਧਾਰ ਤੇ ਜਿਹੜਾ ਉਹ ਕੰਮ ਕਰਦਾ ਹੈਗਾ। ਤਾਂ ਬਹੁਤ ਸੋਹਣੀ ਉਹਨਾਂ ਨੇ ਵਿਚਾਰ ਚਰਚਾ ਕੀਤੀ ਤੇ ਸਖਤ ਮੁੱਖ ਮੰਤਰੀ ਸਾਹਿਬ ਹੁੰਦੇ ਨਜ਼ਰ ਆਏ। ਠੀਕ ਹੈ, ਪੰਜਾਬ ਦੇ ਵਿੱਚ ਇਸ ਵੇਲੇ ਨਸ਼ੇ ਦਾ ਛੇਵਾਂ ਦਰਿਆ ਜਿਹੜਾ ਮਾਨ ਸਾਹਿਬ ਵਗ ਰਿਹਾ ਪੰਜਾਬ ਦੇ ਗਵਰਨਰ ਹੁਣ ਤਾਂ ਬੜੇ ਬੀਤੇ ਲੰਮੇ ਸਮੇਂ ਤੋਂ ਚੁੱਪ ਰਹੇ, ਨਹੀਂ ਤਾਂ ਉਹ ਵੀ ਤੀਜੇ ਚੌਥੇ ਦਿਨ ਮਹੀਨੇ 'ਚ 2 ਜਾਂ 3 ਵਾਰੀ ਸਰਹੱਦੀ ਖੇਤਰਾਂ ਦਾ ਦੌਰਾ ਕਰਦੇ ਤੇ ਉੱਥੇ ਜਾ ਕੇ ਨਸ਼ੇ ਦੀ ਜਿਹੜੀ ਵਿਕਰੀ ਹੁੰਦੀ ਉਹਦੇ ਸੰਬੰਧੀ ਉਹ ਗੱਲਾਂ ਕਰਦੇ ਰਹੇ ਆ।
ਜੀ।
ਵਿਰੋਧੀ ਪਾਰਟੀਆਂ ਵੀ ਨਸ਼ੇ ਦੇ ਮੁੱਦੇ ਤੇ ਮੌਜੂਦਾ ਸਰਕਾਰ ਨੂੰ ਘੇਰਦੇ ਰਹੇ ਨੇ, ਸਰਕਾਰ ਦਾਅਵੇ ਕਰਦੀ ਰਹੀ ਹੈ ਪਰ ਇਹ ਨਸ਼ਾ ਰੁਕਿਆ ਨਹੀਂ। ਤੇ ਹੁਣ ਹਾਰ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਇਹ ਰੂਪ ਜਿਹੜਾ ਇਹ ਸਾਹਮਣੇ ਆਇਆ ਤੇ ਹੁਣ ਇਹ ਵੇਖਣਾ ਹੋਊਗਾ ਕਿ ਇਹ ਰੂਪ ਕਿੰਨਾ ਕਾਰਗਰ ਹੁੰਦਾ। ਹੁਣ ਆਹ ਜਿਹੜੀ ਮੈਂ ਗੱਲ ਕੀਤੀ ਕਿ ਕਿੰਨਾ ਕਾਰਗਰ ਹੁੰਦਾ, ਇਹਦੇ ਉੱਤੇ ਜਿਹੜੀ ਆ ਉਹ ਚਰਚਾ ਕਰਨੀ ਜ਼ਰੂਰੀ ਬਣਦੀ ਹੈ, ਕਿਉਂਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਆਦੇਸ਼ ਜਿਹੜੇ ਸਖਤ ਆਦੇਸ਼ ਜਾਰੀ ਕਰ ਦਿੱਤੇ ਗਏ ਆ, ਡੀਜੀਪੀ ਨੂੰ ਸਖਤ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਕੋਈ ਵੀ ਪੁਲਿਸ ਦਾ ਕਰਮਚਾਰੀ ਹੇਠਲੇ ਪੱਧਰ ਦਾ ਇਹ ਕੰਮ ਕਰਦਾ ਤਾਂ ਉਹਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਜਿਹਦੇ ਕੋਲ ਨਸ਼ਾ ਫੜਿਆ ਜਾਂਦਾ।
ਤਾਂ ਮਾਨ ਸਾਹਿਬ, ਮੈਨੂੰ ਯਾਦ ਆ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ Aam Aadmi Party ਦੇ ਵਿਧਾਇਕ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਅੰਮ੍ਰਿਤਸਰ ਦੇ ਇੱਕ ਐਸਪੀ ਨੂੰ ਘੇਰਿਆ ਔਰ ਬਕਾਇਦਾ ਤੌਰ ਤੇ ਇਹ ਗੱਲ ਕਹੀ ਕਿ ਉਹ ਐਸਪੀ ਜਿਹੜਾ ਸੀ ਪਹਿਲਾਂ ਬਟਾਲਾ ਖੇਤਰ ਵਿੱਚ ਤਾਇਨਾਤ ਸੀ, ਹੁਣ ਅੰਮ੍ਰਿਤਸਰ ਖੇਤਰ 'ਚ ਤਾਇਨਾਤ ਕਰ ਦਿੱਤਾ ਗਿਆ ਤੇ ਉਹ ਸਿੱਧੀ ਰਿਪੋਰਟ ਜਿਹੜੀ ਆ ਉਹ ਪੰਜਾਬ ਦੇ ਰਾਜ ਸਭਾ ਦੇ ਵਿਧਾਇਕ ਜਿਹੜੇ, ਮਾਫ ਕਰਨਾ, ਰਾਜ ਸਭਾ ਮੈਂਬਰ, ਸੰਸਦ ਮੈਂਬਰ ਜਿਹੜੇ ਨੇ ਰਾਘਵ ਚੱਢਾ ਨੂੰ ਰਿਪੋਰਟ ਕਰਦਾ, ਉਹਦੀ ਸਿਫਾਰਿਸ਼ ਤੇ ਲੱਗਾ।
ਜੀ।
ਫਿਰ ਇਹੋ ਜਿਹੇ ਜਿਹੜੇ ਮੁੱਦੇ ਸੀ ਭ੍ਰਿਸ਼ਟਾਚਾਰ ਨੂੰ ਲੈ ਕੇ ਵੀ ਬੀਤੇ ਦਿਨਾਂ ਦੇ ਵਿੱਚ ਉਹ ਜਿਹੜੇ ਅਜੇ ਗੁਪਤਾ ਨੇ, ਉਹਨਾਂ ਜਿਹੜੇ ਵਿਧਾਇਕ ਨੇ Aam Aadmi Party ਦੇ, ਉਹਨਾਂ ਨੇ ਉਠਾਏ, ਬੇਸ਼ੱਕ ਉਹ ਮੁੱਕਰ ਗਏ, ਪਰ ਇੱਕ ਵਾਰੀ ਉਹਨਾਂ ਦੀ ਵੀਡੀਓ ਜਿਹੜੀ ਉਹ ਸ਼ੁਰੂ ਆ। ਕੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਪੁਲਿਸ ਅਫਸਰ ਦਾ ਨਾਂ ਦੱਸਿਆ ਤੇ ਦੂਜੇ ਪਾਸੇ ਰਾਘਵ ਚੱਢਾ ਦੀ ਭੂਮਿਕਾ ਦੱਸੀ ਸੀ ਕਿਸ ਤਰੀਕੇ ਨਾਲ ਉਸ ਨੂੰ ਸਪੋਰਟ ਕਰਕੇ ਉਸ ਨੂੰ ਲਵਾਇਆ ਗਿਆ। ਤੁਹਾਡੀ ਹੀ ਪਾਰਟੀ ਦਾ ਆਮ ਦਾ ਵਿਧਾਇਕ, ਇੱਕ ਜ਼ਿੰਮੇਵਾਰ ਵਿਧਾਇਕ ਜਿਸ ਨੂੰ ਲੋਕਾਂ ਨੇ ਚੁਣਿਆ, ਤੇ ਜੇਕਰ ਉਹ ਇੱਕ ਵਿਅਕਤੀ ਦੇ ਉੱਤੇ ਉਂਗਲ ਉਠਾਉਂਦਾ, ਇੱਕ ਐਸਪੀ ਦੇ ਉੱਤੇ ਉਂਗਲ ਉਠਾਉਂਦਾ ਕਿ ਉਹਦੀ ਰਹਿਨੁਮਾਈ 'ਚ ਨਸ਼ੇ ਦੀ ਤਸਕਰੀ ਜਿਹੜੀ ਆ ਹੋ ਰਹੀ ਆ, ਨਸ਼ਾ ਵਿਕ ਰਿਹਾ, ਤੇ ਪੰਜਾਬ ਸਰਕਾਰ ਚੁੱਪ ਰਹਿੰਦੀ ਆ, ਤੇ Bhagwant Maan ਹੋਣੀ ਜਿਹੜੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਆ ਤੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸੈਕਸ਼ਨ ਤੇ ਬਿਲਕੁਲ ਉਸ ਮੁੱਦੇ ਤੇ ਬਿਲਕੁਲ ਚੁੱਪ ਧਾਰ ਕੇ ਬਹਿ ਜਾਂਦੇ ਨੇ, ਤਾਂ ਫਿਰ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਦੇ ਇਹ ਦਾਅਵੇ ਜਿਹੜੇ ਉਹਨਾਂ ਨੇ ਅੱਜ ਕੀਤੇ ਆ ਤੇ ਦੂਸਰੇ ਪਾਸੇ ਜਿਹੜੇ ਉਹਨਾਂ ਦੇ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਪੂਰਨ ਤੌਰ ਤੇ ਤੱਥ ਪੇਸ਼ ਕੀਤੇ, ਤਾਂ ਉਹ ਤੇ ਅਜੇ ਤੱਕ ਕਾਰਵਾਈ ਨਹੀਂ ਹੁੰਦੀ, ਤੇ ਫਿਰ ਲੱਗਦਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਦੇ ਇਹ ਜਿਹੜੇ ਹੁਕਮ ਨੇ ਕੋਈ ਅਮਲੀ ਰੂਪ ਹੋਣਗੇ। ਲੱਗਦਾ ਆ ਕਿ ਸਿਰਫ ਠੀਕ ਆ ਇੱਕ ਡਰਾਮਾ ਜਿਹਾ ਜਿਹੜਾ ਜ਼ਰੂਰ ਕਰ ਦਿੱਤਾ ਗਿਆ, ਹਦਾਇਤਾਂ ਜਿਹੜੀਆਂ ਜ਼ਰੂਰ ਕਰ ਦਿੱਤੀਆਂ ਗਈਆਂ, ਕਿਉਂਕਿ ਜ਼ਰੂਰੀ ਸੀ ਜੇਕਰ ਤੁਹਾਡੀ ਆਪਣੀ ਹੀ ਪਾਰਟੀ ਦਾ ਵਿਧਾਇਕ ਤੁਹਾਡੇ ਇਹਦੇ ਉੱਤੇ ਕੁਐਸਚਨ ਉਠਾਉਂਦਾ ਤਾਂ ਉਸ ਤੇ ਕਾਰਵਾਈ ਜਿਹੜੀ ਹੋਣੀ ਵਾਜਬ ਸੀ, ਉਹ ਕਾਰਵਾਈ ਹੋਈ ਨਹੀਂ। ਤਾਂ ਹੁਣ ਜਿਹੜੇ ਨਿਰਦੇਸ਼ ਤੁਸੀਂ ਹੇਠਲੇ ਅਫਸਰਾਂ ਨੂੰ ਦੇ ਰਹੇ ਜੇ ਕਿ ਹੌਲਦਾਰ, ਮੁਨਸ਼ੀ ਵੱਡੇ ਪੱਧਰ ਤੇ ਬਦਲੀਆਂ ਕਰ ਦਿੱਤੀਆਂ ਗਈਆਂ, ਮੈਨੂੰ ਨਹੀਂ ਲੱਗਦਾ ਕਿ ਇਸ ਦੇ ਕੋਈ ਸਿੱਟੇ ਜਿਹੜੇ ਨੇ ਕੋਈ ਉਹੋ ਜਿਹੇ ਨਿਕਲਣ ਜਿਹੋ ਜਿਹੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ, ਕਿਉਂਕਿ ਜੇਕਰ ਸਫਾਈ ਕਰਨੀ ਆ ਤਾਂ ਸਫਾਈ ਫਿਰ ਥੱਲਿਓਂ ਤੋਂ ਚਲੋ ਕਰਨੀ ਆ, ਉੱਤੋਂ ਵੀ ਸਫਾਈ ਜਿਹੜੀ ਕਰਦੇ ਆ ਉਹ ਤੁਹਾਡੀ ਆਪਣੀ ਪਾਰਟੀ ਦੇ ਵਿਧਾਇਕ ਤੁਹਾਡੇ ਤੇ ਜਦੋਂ ਦੋਸ਼ ਲਾਉਂਦੇ ਆ ਤੇ ਫਿਰ ਘੱਟੋ ਘੱਟ ਲੋਕਾਂ ਦੇ ਸਾਹਮਣੇ ਤੁਹਾਡਾ ਅਕਸ ਜਿਹੜਾ ਇਸ ਪੱਧਰ ਤੇ ਸਾਫ਼ ਹੋਣਾ ਚਾਹੀਦਾ।
ਅਣਖੀ ਸਾਹਿਬ, ਅੱਜ ਨਾ ਉਹ ਆਪਣੇ ਪ੍ਰੈਸ ਕਾਨਫਰੰਸ ਵਿੱਚ ਇੱਕ ਬੜੀ ਅਹਿਮ ਗੱਲ ਕਰਦੇ ਨਜ਼ਰ ਆਏ। ਉਹ ਕਹਿੰਦੇ ਪੁਲਿਸ ਅਫਸਰਾਂ ਨੂੰ ਸਾਰਾ ਕੁਝ ਪਤਾ ਹੁੰਦਾ, ਕਿਉਂਕਿ ਲੰਮੇ ਟਾਈਮ ਤੋਂ ਇੱਕ ਪੁਲਿਸ ਮੁਲਾਜ਼ਮ ਨੇ, ਜਿਹੜਾ ਪੁਲਿਸ ਅਫਸਰ ਨੇ ਕਈ ਇਲਾਕਿਆਂ 'ਚ ਤਾਇਨਾਤ ਨੇ, ਉਹਨਾਂ ਨੂੰ ਸਭ ਪਤਾ ਹੁੰਦਾ ਵੀ ਨਸ਼ਾ ਵੇਚਣ ਵਾਲਾ ਕੌਣ ਹੈ, ਖਰੀਦਣ ਵਾਲਾ ਕੌਣ ਹੈ, ਕਿੱਥੇ ਕਿੱਥੇ ਖੜ੍ਹ ਕੇ ਨਸ਼ਾ ਵੇਚਿਆ ਜਾਂਦਾ ਹੈ। ਹੁਣ ਸਵਾਲ ਇਹ ਹੈ, ਜਿਵੇਂ ਤੁਸੀਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕੀਤੀ, ਉਹਨਾਂ ਨੇ ਸਿੱਧਾ ਸਿੱਧਾ ਨਾਂ ਲੈ ਕੇ ਸੰਸਦ ਮੈਂਬਰ ਦੇ ਉੱਪਰ ਇਲਜ਼ਾਮ ਲਗਾਏ, ਲੇਕਿਨ ਉਸ ਦੇ ਉੱਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਦੀ ਚੁੱਪੀ ਹੈ। ਹੁਣ ਸਵਾਲ ਇਹ ਹੈ ਵੀ ਜੇਕਰ ਜਿਸ ਤਰੀਕੇ ਨਾਲ ਕਾਂਗਰਸ, ਮਾਫ ਕਰਨਾ, ਪੁਲਿਸ ਨੂੰ ਨਪੀੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਰੇ ਕਾਸੇ ਦੇ ਲਈ ਇਕੱਲੀ ਪੁਲਿਸ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈਗਾ, ਛੋਟੇ ਅਫਸਰਾਂ ਦੇ ਤਬਾਦਲੇ ਕੀਤੇ ਜਾ ਰਹੇ ਨੇ, ਜੇਕਰ ਕੋਈ ਪੁਲਿਸ ਅਫਸਰ ਮੁੱਖ ਮੰਤਰੀ ਸਾਹਿਬ ਨੂੰ ਜਾਂ ਡੀਜੀਪੀ ਸਾਹਿਬ ਨੂੰ ਰਿਪੋਰਟ ਕਰਦਾ ਹੈ, ਕਿਸੇ ਵੱਡੇ ਲੀਡਰ, ਚਾਹੇ ਕਿਸੇ ਵੀ ਪਾਰਟੀ ਦਾ ਕੋਈ ਲੀਡਰ ਹੋਵੇ, ਵੱਡਾ ਮਗਰਮੱਛ ਹੋਵੇ, ਉਹਦੀ ਕੋਈ ਰਿਪੋਰਟ ਕਰਦਾ, ਉਹਦੇ ਵਾਸਤੇ ਸੂਹ ਦਿੰਦਾ ਹੈ, ਕੀ ਫਿਰ ਇਹ ਕੋਈ ਚਾਂਸ ਹੈ ਕਿ ਸਰਕਾਰ ਉਸ ਦੇ ਖਿਲਾਫ ਕੋਈ ਕਾਰਵਾਈ ਕਰ ਸਕੂਗੀ? ਕਿਉਂਕਿ ਇੱਕ ਐਮਐਲਏ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਉਣ ਤੋਂ ਬਾਅਦ ਵੀ ਜਦੋਂ ਕੋਈ ਕਾਰਵਾਈ ਨਹੀਂ ਹੁੰਦੀ, ਫਿਰ ਇਹਨੂੰ ਕਿਵੇਂ ਮੰਨਿਆ ਜਾਵੇ ਵੀ ਜੇਕਰ ਕੋਈ ਚੋਰ ਮੋਰੀ ਨਹੀਂ, ਚੋਰ ਛੁਪੀ ਤਰੀਕੇ ਦੇ ਨਾਲ ਕੋਈ ਇਹਨਾਂ ਤੱਕ ਰਿਪੋਰਟ ਪਹੁੰਚਦੀ ਵੀ ਹੈ, ਜਿਹੜੀ ਪੁਲਿਸ ਦੀ ਗੱਲ ਕਰਦੇ ਨੇ, ਪੁਲਿਸ ਰਿਪੋਰਟ ਕਰਦੀ ਵੀ ਹੈ, ਕਿ ਉਹਦੇ ਉੱਪਰ ਐਕਸ਼ਨ ਹੋਏਗਾ?
ਬਿਲਕੁਲ, ਮੈਂ ਤਾਂ ਇਹ ਗੱਲ ਤਾਈਓ ਪ੍ਰਸ਼ਨ ਇਹ ਉਠਾਇਆ ਕੰਵਰ ਵਿਜੇ ਪ੍ਰਤਾਪ ਸਿੰਘ ਦਾ। ਬੀਤੇ ਸਮੇਂ ਦੇ ਬੜੀਆਂ ਉਦਾਹਰਨਾਂ ਇਹੋ ਜਿਹੀਆਂ ਨੇ ਕਿ ਜਦੋਂ ਪਿੰਡ ਦੇ ਲੋਕ ਜਿਹੜੇ ਆਪਣੇ ਪਿੰਡ ਵਿੱਚ ਨਸ਼ਾ ਵਿਕਣ ਦੇ ਖਿਲਾਫ ਸਨ, ਉਹ ਲੋਕ ਬਕਾਇਦਾ ਤੌਰ ਤੇ ਇੱਕ ਨਾਵਾਂ ਦੀ ਲਿਸਟ ਬਣਾ ਕੇ ਐਸਐਚਓ ਨੂੰ ਦੇਣ ਜਾਂਦੇ ਆ, ਤਾਂ ਐਸਐਚਓ ਉਸ ਲਿਸਟ ਦੇ ਉੱਤੇ ਐਕਸ਼ਨ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਘੇਰ ਕੇ ਬਹਿ ਜਾਂਦਾ ਕਿ ਜਿਨ੍ਹਾਂ ਲੋਕਾਂ ਨੇ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਹੁੰਦੀ ਹੈ। ਹੁਣ ਉਹਦੇ ਵਿੱਚ ਉਸ ਐਸਐਚਓ ਦਾ ਬੜੇ ਖੇਤਰ, ਪੰਜਾਬ ਦੇ ਬੜੇ ਖੇਤਰਾਂ 'ਚ ਇਹੋ ਜਿਹੀਆਂ ਗੱਲਾਂ ਚੱਲਦੀਆਂ ਰਹੀਆਂ। ਪਰਮਿੰਦਰ ਝੋਟੇ ਦਾ ਕੇਸ ਵੀ ਇਸ ਸੰਬੰਧ ਵਿੱਚ ਤੁਸੀਂ ਵੇਖ ਸਕਦੇ ਜੋ, ਉਲਟਾ ਉਹਦੇ ਤੇ ਕੇਸ ਪਾ ਕੇ ਉਸ ਨੂੰ ਅੰਦਰ ਠੋਕ ਦਿੱਤਾ ਗਿਆ। ਜਿਹੜਾ ਪਰਮਿੰਦਰ, ਮੈਂ ਨਾਮ ਝੋਟਾ, ਉਸ ਦੀ ਗੱਲ ਮੈਂ ਕਰ ਰਿਹਾ।
ਪਰਵਿੰਦਰ ਸਿੰਘ
ਤਾਂ ਜੇਕਰ ਅਜਿਹੇ ਮੁੱਦਿਆਂ ਦੇ ਉੱਤੇ ਜਦੋਂ ਇੱਕ ਆਮ ਨਾਗਰਿਕ ਪੁਲਿਸ ਨੂੰ ਖਬਰ ਦਿੰਦਾ ਕਿ ਹਾਂ ਫਲਾਣੀ ਫਲਾਣੀ ਥਾਂ ਤੇ ਨਸ਼ਾ ਵਿਕ ਰਿਹਾ, ਇਸ ਵੇਲੇ ਸਰਹੱਦੀ ਖੇਤਰਾਂ ਦੀ ਮਾਨ ਸਾਹਿਬ ਇਹ ਸਥਿਤੀ ਆ ਕਿ ਤੁਸੀਂ ਦੁਕਾਨਾਂ ਤੇ ਚਲੇ ਜਾਓ, ਦੁਕਾਨਾਂ ਤੇ ਤੁਹਾਨੂੰ ਆਮ ਸ਼ਰੇਆਮ ਜਿਹੜਾ ਉਹ ਚਿੱਟਾ ਮਿਲ ਜਾਂਦਾ। ਜਿਹੜੇ ਖੇਤਰਾਂ 'ਚ ਮੈਂ ਰਹਿੰਦਾ ਉਸ ਖੇਤਰ 'ਚ ਘਰ ਘਰ ਜਿਹੜਾ ਵਿਕ ਰਿਹਾ, ਔਰ ਪੁਲਿਸ ਨੂੰ ਪੂਰਨ ਤੌਰ ਤੇ ਸਾਰਾ ਪਤਾ। ਪੁਲਿਸ ਵੱਲੋਂ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾਂਦਾ, ਸਰਚ ਆਪਰੇਸ਼ਨ ਦੀ ਜ਼ਿੰਮੇਵਾਰੀ ਜਾਣਕਾਰੀ ਜਿਹੜੀ ਆ ਉਹ ਉੱਥੇ ਪਹਿਲਾਂ ਪਹੁੰਚ ਜਾਂਦੀ ਹੈ ਜਦੋਂ ਪੁਲਿਸ ਆਪਣੀਆਂ ਗੱਡੀਆਂ ਸੰਭਾਲ ਰਹੀ ਹੁੰਦੀ ਹੈ। ਤਾਂ ਖੈਰ ਅਜੇ ਤੱਕ ਤਾਂ ਇਹ ਜਿਹੜਾ ਇਹ ਸਰਕਾਰ ਵੱਲੋਂ, ਮਾਫ ਕਰਦਾ, ਜਾਂ ਪੰਜਾਬ ਪੁਲਿਸ ਵੱਲੋਂ ਜਿਹੜੇ ਇਹੋ ਜਿਹੇ ਸਰਚ ਆਪਰੇਸ਼ਨ ਕੀਤੇ ਗਏ, ਅਜੇ ਤੱਕ ਤਾਂ ਕੋਈ ਲਾਹੇਵੰਦ ਇਹਦੇ ਸਿੱਟੇ ਜਿਹੜੇ ਨਿਕਲੇ ਨਹੀਂ ਹੈਗੇ। ਖੈਰ ਹੁਣ ਦੇਖਦੇ ਕਿ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਅੱਜ ਉਹਨਾਂ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਆ, ਮੀਟਿੰਗ ਕੀਤੀ ਆ, ਔਰ ਡੀਜੀਪੀ ਸਾਹਿਬ ਨੂੰ ਲਾਗੇ ਬਿਠਾ ਕੇ ਐਸਐਸਪੀ ਨੂੰ ਖਿੱਚਿਆ ਆ। ਹੁਣ ਵੇਖਦੇ ਕਿ ਐਸਐਸਪੀ ਜਿਹੜੇ ਉਹਨਾਂ ਨੇ ਤੇ ਇਹ ਵੀ ਗੱਲ ਕਹੀ ਕਿ ਜਿਹੜਾ ਬੰਦਾ ਕੰਮ ਨਹੀਂ ਕਰਦਾ, ਤੁਸੀਂ ਚੰਡੀਗੜ੍ਹ ਆ ਜਾਓ, ਹੈੱਡਕੁਆਟਰ ਤੁਹਾਨੂੰ ਦੇ ਦਿੰਦੇ, ਆਪਾਂ ਨੂੰ ਕੰਮ ਚਾਹੀਦਾ। ਕਿਸਮ ਦਾ ਦਬਕਾ ਜਿਹੜਾ ਉਹਨਾਂ ਨੇ ਮਾਰਿਆ। ਹੁਣ ਮੁੱਖ ਮੰਤਰੀ ਸਾਹਿਬ ਦਾ ਦਬਕਾ ਕਿੰਨਾ ਕੁ ਅਸਰ ਰੱਖਦਾ ਹੈ, ਇਹ ਆਉਂਦਿਆਂ ਦਿਨਾਂ 'ਚ ਪਤਾ ਲੱਗੂਗਾ, ਕਿਉਂਕਿ ਬੀਤੇ ਸਮੇਂ ਦੇ ਵਿੱਚ ਆ ਜੋ 2-2.5 ਸਾਲਾਂ ਦੇ ਵਿੱਚ ਜਿਸ ਤਰੀਕੇ ਦੀ ਪੰਜਾਬ ਦੀ ਅਫਸਰਸ਼ਾਹੀ ਆਪ ਮੁਹਾਰੇ ਹੋਈ ਹੈ, ਕੋਈ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਵਾਲੀ ਗੱਲ ਹੈਗੀ ਹੈ। ਨਹੀਂ ਤੇ ਕੈਪਟਨ ਅਮਰਿੰਦਰ ਸਿੰਘ ਸੀ, ਜਿਸ ਤਰ੍ਹਾਂ ਦੇ ਮਰਜ਼ੀ ਉਹਦੇ ਤੇ ਦੋਸ਼ ਸੀ, ਉਹ ਬੇਸ਼ੱਕ ਮਹਿਲਾਂ 'ਚ ਸਿਸਵਾ ਫਾਰਮ 'ਚੋਂ ਬਾਹਰ ਨਹੀਂ ਸੀ ਨਿਕਲਿਆ, ਪਰ ਅਫਸਰਸ਼ਾਹੀ ਕੈਪਟਨ ਅਮਰਿੰਦਰ ਸਿੰਘ ਕੋਲ ਥਰ ਥਰ ਕੰਬਦੀ ਸੀ, ਨਸ਼ਾ ਉਦੋਂ ਵੀ ਵਿਕਦਾ ਸੀ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਨਸ਼ੇ ਨੂੰ ਹੁਣ ਜਿਸ ਤਰੀਕੇ ਨਾਲ ਖਤਮ ਕਰਨ ਦੀ ਉਹਨਾਂ ਨੇ ਗੱਲ ਕੀਤੀ, ਅਰਦਾਸਾਂ ਦੇ ਨਾਲ ਖਤਮ ਨਹੀਂ ਹੋਣਾ, ਸਹੁੰ ਚੁੱਕ ਕੇ ਖਤਮ ਨਹੀਂ ਹੋਣਾ। ਹੁਣ ਜੇਕਰ ਤਗੜੇ ਹੋ ਕੇ ਲੱਗੇ ਜੇ ਤਾਂ ਫਿਰ ਹੁਣ ਤਗੜੇ ਹੋ ਕੇ ਇਸ ਨੂੰ ਮੁਕਾਓ ਨਸ਼ੇ ਨੂੰ, ਕਿਉਂਕਿ ਇੱਕ ਗੱਲ ਨਹੀਂ, ਪੰਜਾਬ ਦੇ ਲੱਖਾਂ ਘਰਾਂ ਦੇ ਵਿੱਚ ਇਹ ਜਿਹੜੀ ਪ੍ਰੋਬਲਮ ਜਿਹੜੀ ਚੱਲ ਰਹੀ ਹੈ। ਤੇ ਜੇਕਰ ਤੁਸੀਂ ਵਾਕਈ ਸੰਜੀਦਾ ਜੇ, ਜਿਸ ਸੰਬੰਧੀ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ 4 ਹਫ਼ਤਿਆਂ 'ਚ ਖਤਮ ਕਰ ਦੇਣਾ, ਚਲੋ 2.25 ਸਾਲ ਦਾ ਟਾਈਮ ਲੰਘ ਗਿਆ, ਹੁਣ ਕੁਝ ਦਿਨਾਂ 'ਚ ਹੀ ਖਤਮ ਕਰਕੇ ਦਿਖਾਓ। ਲੋਕਾਂ ਦਾ ਧਿਆਨ ਸਰਕਾਰ ਦੇ ਇਸ ਕਰਮ ਵੱਲ ਰਹੇਗਾ।
ਬਿਲਕੁਲ ਜੀ ਬਿਲਕੁਲ, ਪਰ ਨਸ਼ੇ ਨੂੰ ਖਤਮ ਕਰਨ ਦੇ ਲਈ ਸਭ ਤੋਂ ਜਿਹੜੀ ਅਹਿਮ ਕੜੀ ਹੁੰਦੀ ਆ, ਉਹ ਹੁੰਦੀ ਆ ਪੁਲਿਸ। ਹੁਣ ਪੁਲਿਸ ਨੂੰ ਜਿਸ ਤਰੀਕੇ ਨਾਲ ਖਿੱਚਦੇ ਹੋਏ ਨਜ਼ਰ ਆਏ ਨੇ, ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮਾਂ ਤੱਕ ਤਬਾਦਲਿਆਂ ਦੀ ਗੱਲ ਕੀਤੀ ਹੈ, ਨੈਕਸਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਦੇ ਆਪਸ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ, ਪੁਲਿਸ ਵਾਲਿਆਂ ਦੇ ਰਿਸ਼ਤੇਦਾਰੀਆਂ ਬਣ ਜਾਂਦੀਆਂ ਨੇ, ਦੋਸਤੀਆਂ ਪੈ ਜਾਂਦੀਆਂ ਨੇ। ਉਹ ਰੋਜ਼ ਦੋਸਤੀਆਂ, ਉਹ ਰਿਸ਼ਤੇਦਾਰੀਆਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੱਡੇ ਪੱਧਰ ਤੇ ਤਬਾਦਲੇ ਹੋਏ ਨੇ, ਨਵੀਂ ਨਫਰੀ ਦੀ ਗੱਲ ਵੀ ਕੀਤੀ ਗਈ ਹੈ ਵੀ ਭਰਤੀ ਨਵੀਂ ਹੋਏਗੀ। ਵੱਡੇ ਅਹਿਮ ਜੋ ਅੱਜ ਬਿਆਨ ਨੇ ਕਿ ਦਿੱਤੇ ਗਏ ਨੇ, ਲੇਕਿਨ ਇਹ ਬਿਆਨ ਕਿਤੇ ਬਿਆਨ ਨਾ ਰਹਿ ਜਾਣ। ਕਿੰਨੇ ਕੁ ਹਕੀਕਤ ਦੇ ਵਿੱਚ ਨਸ਼ੇ ਖਤਮ ਹੋਣਗੇ, ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਸੋ ਆਪਾਂ ਥੋੜ੍ਹੀ ਜਿਹੀ ਹੁਣ ਹਟ ਕੇ ਗੱਲ ਕਰ ਲਈਏ ਜਲੰਧਰ ਦੀ ਜੀ, ਕਿਉਂਕਿ ਜਲੰਧਰ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਜਿਹੜੀ ਕਿ ਸਾਰੀ ਪਾਰਟੀਆਂ ਦੇ ਲਈ ਮੁੱਛ ਦਾ ਸਵਾਲ ਬਣੀ ਹੋਈ ਹੈ। ਜੇਕਰ Aam Aadmi Party ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਬੜੀ ਇਹ ਮੁਸ਼ਕਿਲ ਘੜੀ ਹੈ, ਕਿਉਂਕਿ ਉਹਨਾਂ ਦੇ ਲੀਡਰ ਛੱਡ ਛੱਡ ਕੇ ਜਾ ਚੁੱਕੇ ਨੇ। ਸ਼ੀਤਲ ਅੰਗੁਰਾਲ ਦੀ ਗੱਲ ਕਰੀਏ, ਉਹ ਇੱਥੋਂ ਪਹਿਲਾਂ ਉਹਨਾਂ ਦੇ ਵਿਧਾਇਕ ਸੀਗੇ, ਜਿਨ੍ਹਾਂ ਦੇ ਅਸਤੀਫੇ ਤੋਂ ਬਾਅਦ ਇਹ ਚੋਣ ਹੋਣ ਲੱਗੀ ਹੈ, ਬੀਜੇਪੀ ਵੱਲੋਂ ਜਾ ਕੇ ਕੈਂਡੀਡੇਟ ਬਣ ਗਏ ਨੇ। ਤੇ ਇੱਕ ਬੜੀ ਹੈਰਾਨੀਜਨਕ ਗੱਲ ਇਹ ਹੈ ਵੀ ਜਿਹੜੇ 2022 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਐਮਐਲਏ ਸੀਗੇ, ਉਹ ਹੁਣ ਇੱਧਰ ਆ ਚੁੱਕੇ ਨੇ। ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਹੁਣ Aam Aadmi Party ਵੱਲੋਂ ਚੋਣ ਲੜ ਰਹੇ ਨੇ। ਅਸਮੰਜਸ ਦੀ ਸਥਿਤੀ ਹੈਗੀ, ਲੇਕਿਨ ਸਭ ਤੋਂ ਮੁਸ਼ਕਿਲ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਕਾਂਗਰਸ ਦੇ ਲਈ, ਕਿਉਂਕਿ ਕਾਂਗਰਸ ਅਜੇ ਤੱਕ ਇਹਨਾਂ ਭਾਵੇਂ ਦੋ ਪਾਰਟੀਆਂ ਨੇ ਦਲ ਬਦਲ ਕੇ ਚਾਹੇ ਆਏ ਹੋਏ ਲੋਕਾਂ ਨੂੰ ਟਿਕਟ ਦਿੱਤੀ, ਉਮੀਦਵਾਰ ਬਣਾਤਾ, ਲੇਕਿਨ ਕਾਂਗਰਸ ਅਜੇ ਤੱਕ ਆਪਣੇ ਪੱਤੇ ਨਹੀਂ ਖੋਲ ਸਕੀ। ਲਗਾਤਾਰ ਮੰਥਨ ਜਾਰੀ ਹੈ। ਇਸੇ ਦੌਰਾਨ ਚਰਚਾਵਾਂ ਉੱਠੀਆਂ ਨੇ mohinder singh kp ਦੇ ਨਾਮ ਦੀਆਂ ਕਿ mohinder singh kp ਇੱਕ ਵਾਰ ਫਿਰ ਤੋਂ ਕਾਂਗਰਸ ਦੇ ਵਿੱਚ ਆ ਸਕਦੇ ਨੇ, ਤੇ ਚਰਚਾਵਾਂ ਇਹ ਵੀ ਸ਼ੁਰੂ ਹੋ ਚੁੱਕੀਆਂ ਨੇ ਕਿ mohinder singh kp ਨੂੰ ਟਿਕਟ ਵੀ ਦਿੱਤੀ ਜਾ ਸਕਦੀ ਹੈ। ਸਿਰਫ ਇਹ ਚਰਚਾਵਾਂ ਦੇ ਨਾਲ ਹੀ ਤਰਥੱਲੀ ਮੱਚਦੀ ਹੋਈ ਨਜ਼ਰ ਆ ਰਹੀ ਹੈ ਜਲੰਧਰ ਜ਼ਿਮਨੀ ਚੋਣ ਦੇ ਵਿੱਚ। ਜਲੰਧਰ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵਿੱਚ ਅਸੰਤੋਸ਼ ਦੀ ਭਾਵਨਾ ਹੈ, ਵਿਦਰੋਹ ਦੀ ਭਾਵਨਾ ਵੀ ਹੈ, ਬਗਾਵਤ ਵੀ ਹੁੰਦੀ ਨਜ਼ਰ ਆ ਰਹੀ ਹੈ। ਕਿਵੇਂ ਦੇਖ ਰਹੇ ਹੋ ਕਿ mohinder singh kp ਸੱਚਮੁੱਚ ਕਾਂਗਰਸ 'ਚ ਵਾਪਸ ਆਉਣਗੇ? ਜੇਕਰ ਹਾਂ ਆਉਂਦੇ ਨੇ, ਕੀ ਟਿਕਟ ਮਿਲੇਗੀ? ਜੇਕਰ ਹਾਂ, ਜੇਕਰ ਟਿਕਟ ਮਿਲਦੀ ਆ ਤਾਂ ਫਿਰ ਕਿਸ ਤਰ੍ਹਾਂ ਦੇ ਹਾਲਾਤ ਕਾਂਗਰਸ ਦੇ ਲਈ ਬਣਨਗੇ ਜਲੰਧਰ ਜ਼ਿਮਨੀ ਚੋਣ 'ਚ?
ਮਾਨ ਸਾਹਿਬ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਦੇਸ਼ ਭਰ ਦੇ ਵੋਟਰਾਂ ਨੇ ਕਹਿ ਲਈਓ, ਦਲ ਬਦਲੂਆਂ ਨੂੰ ਮੂੰਹ ਨਹੀਂ ਲਾਇਆ, ਉਹਨਾਂ ਨੂੰ ਉਹਨਾਂ ਦੀ ਔਕਾਤ ਜਿਹੜੀ ਆ ਉਹ ਵਿਖਾਤੀ ਹੈ। ਤਾਂ ਉਹ ਚਾਹੇ ਸੁਸ਼ੀਲ ਰਿੰਕੂ ਹੋਵੇ, ਚਾਹੇ ਕੋਈ ਵੀ ਹੋਵੇ, ਤੁਸੀਂ ਵੇਖ ਲਓ ਜਿਹੜੇ ਵੀ ਦਲ ਬਦਲ ਕੇ ਕਿਤੇ ਗਏ ਉਹ ਪੂੰਝੇ ਗਏ, ਚਾਹੇ ਰਵਨੀਤ ਸਿੰਘ ਬਿੱਟੂ ਹੋਵੇ। ਹੁਣ ਜਲੰਧਰ ਦੀ ਜਿਮਨੀ ਚੋਣ ਬੜੀ ਵਕਾਰੀ ਸਥਿਤੀ ਬਣੀ ਹੈ। ਹਾਲਾਂਕਿ ਇਸ ਸੀਟ ਤੇ ਜਿੱਤਣ ਜਾਂ ਹਾਰਨਾ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮੁੱਖ ਮੰਤਰੀ ਸਾਹਿਬ ਦੀ ਮੁੱਛ ਦਾ ਸਵਾਲ ਹੈਗਾ, ਕਿਉਂਕਿ ਬੜਾ ਘਾਟਾ ਇੱਕ ਰਗੜਾ ਜਿਹੜਾ ਲੋਕ ਸਭਾ ਦੀਆਂ ਚੋਣਾਂ 'ਚ ਲੱਗਾ, ਤਾਂ ਇਸ ਕਰਕੇ ਉਹਨਾਂ ਵੱਲੋਂ ਜਿਹੜਾ ਆ ਉਮੀਦਵਾਰ ਜਿਹੜਾ ਬੀਤੇ 23 ਦੇ ਵਿੱਚ ਜਿਹੜਾ ਭਾਜਪਾ ਨੂੰ ਛੱਡ ਕੇ ਸ਼ਾਮਲ ਹੋਇਆ ਸੀ, ਚੁੰਨੀ ਲਾਲ ਭਗਤ ਦਾ ਬੇਟਾ ਮਹਿੰਦਰ ਭਗਤ, ਉਸ ਨੂੰ ਉਮੀਦਵਾਰ ਉਤਾਰਤਾ ਗਿਆ, ਜਿਹੜਾ 2022 ਦੀਆਂ ਚੋਣਾਂ 'ਚ ਭਾਜਪਾ ਦਾ ਉਮੀਦਵਾਰ ਸੀ। ਤੇ ਦੂਸਰੇ ਪਾਸੇ Aam Aadmi Party ਦਾ ਜਿਹੜਾ ਵਿਧਾਇਕ ਸੀ, ਜਿਹੜਾ ਹੁਣ ਬੀਜੇਪੀ 'ਚ ਚਲਾ ਗਿਆ, 2022 'ਚ ਸ਼ੀਤਲ ਅੰਗੁਰਾਲ, ਉਹ ਆਹਮੋ ਸਾਹਮਣੇ ਸੀ। ਤੇ ਹੁਣ ਸਥਿਤੀਆਂ ਬਦਲ ਕੇ ਹੁਣ ਭਗਤ ਚੂਨੀ ਲਾਲ ਦਾ ਮੁੰਡਾ Aam Aadmi Party ਦਾ ਵਿਧਾਇਕ ਉਮੀਦਵਾਰ ਆ, ਤੇ ਦੂਸਰੇ ਬੰਨੇ ਸ਼ੀਤਲ ਅੰਗੁਰਾਲ ਭਾਜਪਾ ਵੱਲੋਂ ਜਿਹੜੀ ਸੀਟ ਉਹ ਉਮੀਦਵਾਰ ਐਲਾਨੇ ਗਏ ਆ।
ਹੁਣ ਲੋਕ ਅਸਮੰਜਸ ਦੀ ਸਥਿਤੀ ਦੇ ਵਿੱਚ ਚਲੋ ਕਹਿ ਸਕਦੇ ਕਿ ਵੋਟ ਕਿਹਨੂੰ ਪਾਉਣ, ਪਰ ਲੋਕ ਸਰਕਾਰ ਇਹਨਾਂ ਪਾਰਟੀਆਂ ਦੇ ਇਹੋ ਜਿਹੇ ਉਮੀਦਵਾਰਾਂ ਦੇ ਇਹੋ ਜਿਹੀ ਜਿਹੜੀ ਭੂਮਿਕਾ ਨਿਭਾ ਰਹੇ ਨੇ, ਲੋਕ ਜ਼ਰੂਰ ਦੁਖੀ ਨੇ। ਤੇ ਉਹ ਇਹ ਸੋਚ ਰਿਹਾ ਕਿ ਇਸ ਫੈਸਲੇ ਦੀ ਘੜੀ 'ਚ ਆਪਾਂ ਜਾਣਾ ਕਿਹੜੇ ਬੰਨੇ। ਹੁਣ ਅਗਲੀ ਗੱਲ ਸੁਣ ਲਓ। ਹੁਣ ਅਗਲੀ ਗੱਲ ਜਿਹੜੀਆਂ ਚਰਚਾਵਾਂ ਚੱਲ ਰਹੀਆਂ mohinder singh kp ਦੀਆਂ, ਕਿ mohinder singh kp ਦੀ ਵੀ ਘਰ ਵਾਪਸੀ ਹੋ ਸਕਦੀ ਆ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਨਾਲ ਉਹਨਾਂ ਦੇ ਪਰਿਵਾਰਕ ਸੰਬੰਧ ਆ। ਹਾਲਾਂਕਿ ਇਹ ਵੀ ਪਤਾ ਲੱਗਾ ਕਿ ਚੋਣਾਂ ਤੋਂ ਪਹਿਲਾਂ ਜਦੋਂ mohinder singh kp Akali ਦੂਜੇ ਪਾਸੇ ਜਾਣ ਦਾ ਮੂਡ ਬਣਾ ਸੀ ਅਕਾਲੀ ਦਲ 'ਚ ਵੀ ਹਾਂ, ਤਾਂ ਉਸ ਵੇਲੇ ਸਰਦਾਰ ਪ੍ਰਗਟ ਸਿੰਘ ਹੋਣਾ ਤੇ ਚਰਨਜੀਤ ਸਿੰਘ ਚੰਨੀ ਹੋਣਾ ਨੇ ਇਹ ਗੱਲ ਬਕਾਇਦਾ ਤੌਰ ਤੇ ਕਹੀ ਸੀ ਕਿ ਤੁਸੀਂ ਇਹ ਐਕਸ਼ਨ ਨਾ ਕਰੋ, ਤੁਸੀਂ ਨਾ ਜਾਓ, ਤੁਹਾਨੂੰ ਜਿਹੜਾ ਅਗਲੀ ਚੋਣਾਂ ਦੇ ਵਿੱਚ ਐਡਜਸਟ ਜਿਹੜਾ ਉਹ ਕੀਤਾ ਜਾ ਸਕਦਾ ਜਿਮਨੀ ਚੋਣ ਦੇ ਵਿੱਚ। ਪਰ ਕਹਿੰਦੇ ਕਿ mohinder singh kp ਮੰਨੇ ਨਹੀਂ, ਉਹਨਾਂ ਨੇ ਛਾਲ ਮਾਰਨ ਦਾ ਮਿੰਟ ਨਹੀਂ ਲਾਇਆ। ਤੇ ਹੁਣ ਜਦੋਂ ਇਹ ਚਰਚਾਵਾਂ ਚੱਲੀਆਂ ਕਿ ਹਾਂ ਭਈ ਉਹਨਾਂ ਨੂੰ ਘਰ ਵਾਪਸੀ ਕਰਾਈ ਜਾ ਸਕਦੀ ਹੈ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਸ਼ਾਮ ਸੁੰਦਰ ਅਰੋੜੇ ਨੂੰ ਮਿਲਣ ਵਾਸਤੇ ਰਾਜਾ ਵੜਿੰਗ ਵੀ ਜਾਂਦੇ ਤੇ ਪ੍ਰਤਾਪ ਸਿੰਘ ਬਾਜਵਾ ਵੀ ਜਾਂਦੇ ਆ, ਪਰ ਸੁਖਜਿੰਦਰ ਸਿੰਘ ਰੰਧਾਵਾ ਉਸ ਦਾ ਵਿਰੋਧ ਕਰ ਦਿੰਦੇ ਆ। ਤੇ ਜਦੋਂ mohinder singh kp ਦੀ ਇਹ ਚਰਚਾ ਉੱਠੀ ਤਾਂ ਆਪਣੇ ਮਾਨ ਸਾਹਿਬ ਪਤਾ ਲੱਗਾ ਕਿ ਜਿਹੜੇ ਜਲੰਧਰ ਦੇ ਉਹ ਲੀਡਰ ਜਿਹੜੇ ਨੇ, ਜਿਹੜੇ ਕਿ ਦੁਖੀ ਨੇ ਇਸ ਚੀਜ਼ ਤੋਂ, ਉਹਨਾਂ ਨੇ ਜਾ ਕੇ ਚਰਨਜੀਤ ਸਿੰਘ ਚੰਨੀ ਨੂੰ ਕਿਹਾ ਕਿ ਹਾਂ ਵੀ ਇਹ ਕੀ ਹੋ ਰਿਹਾ, ਤੇ ਜੇਕਰ ਇਸ ਤਰੀਕੇ ਦਾ ਤੁਸੀਂ ਉਹਨੂੰ ਘਰ ਵਾਪਸੀ ਕਰਾ ਕੇ ਟਿਕਟ ਦਿੰਦੇ ਜੇ ਤੇ ਫਿਰ ਆਪਾਂ ਨਹੀਂ ਜੇ ਕੋਈ ਪ੍ਰਚਾਰ ਕਰਨਾ, ਆਪਾਂ ਘਰ ਬਹਿ ਜਾਣਾ। ਤੇ ਕਹਿੰਦੇ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਕਿਹਾ ਕਿ ਚਲੋ ਠੀਕ ਆ, ਆਪਾਂ ਉੱਪਰ ਗੱਲ ਕਰਦੇ, ਮੇਰੇ ਨੋਟਸ ਦੇ ਵਿੱਚ ਗੱਲ ਹੈ ਨਹੀਂ, ਪੱਲਾ ਜਿਹੜਾ ਉਹਨਾਂ ਨੇ ਝਾੜ ਲਿਆ। ਪਰ ਪਰਦੇ ਦੇ ਪਿੱਛੇ ਇਹ ਚਰਚਾਵਾਂ ਜ਼ਰੂਰ ਨੇ, ਪਰਦੇ ਦੇ ਪਿੱਛੇ ਕੀ ਖਿਚੜੀ ਪੱਕ ਰਹੀ ਹੈ ਇਹ ਸਮਾਂ ਬਾਅਦ ਚ ਦੱਸੇਗਾ, ਪਰ ਇਹ ਚਰਚਾਵਾਂ ਜ਼ਰੂਰ ਨੇ ਕਿ mohinder singh kp Congress ਦੇ ਵਿੱਚੋਂ ਘਰ ਵਾਪਸੀ ਜਿਹੜੀ ਹੋ ਸਕਦੀ ਹੈ। ਤੇ ਸਵੇਰੇ ਕੁਝ ਲੋਕ ਜਲੰਧਰ 'ਚ ਇਹ ਵੀ ਗੱਲਾਂ ਕਰਨ ਕਿ ਚਲੋ ਫਿਰ ਇਹੋ ਕੁਝ ਹੀ ਕਰਨਾ, ਹੋ ਸਕਦਾ ਕਿ ਪਵਨ ਢਿੱਲੋਂ ਵੀ ਕੱਲ੍ਹ ਨੂੰ ਫਿਰ ਸ਼੍ਰੋਮਣੀ ਅਕਾਲੀ ਦਲ 'ਚ ਹੋ ਜਾਏ, ਕਿਉਂਕਿ ਬਸਪਾ ਦਾ ਵੀ ਸਵਾਦ ਵੇਖ ਆਇਆ, Aam Aadmi Party ਦਾ ਵੀ ਸਵਾਦ ਵੇਖ ਲਿਆ, ਹੁਣ ਦੁਬਾਰਾ ਇਹੋ ਹੀ ਰਹਿ ਜਾਂਦਾ, ਹੋ ਸਕਦਾ ਕੱਲ੍ਹ ਨੂੰ ਉਹ ਵੀ ਆ ਜੇ। ਤੇ ਮਾਨ ਸਾਹਿਬ ਇੱਥੇ ਗੱਲ ਕਰਨੀ ਜ਼ਰੂਰੀ ਬਣਦੀ ਜਿਹੜੀ ਗੱਲ ਆ, ਹਲਕਾ ਖਡੂਰ ਸਾਹਿਬ ਤੇ ਹਲਕਾ ਆ ਜਿਹੜਾ ਫਰੀਦਕੋਟ, ਉੱਥੇ ਜੇਕਰ ਦੋ ਉਮੀਦਵਾਰ ਜਿੱਤੇ ਨੇ, ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਸਿਰਫ ਇਸ ਕਰਕੇ ਜਿੱਤੇ ਆ ਕਿ ਲੋਕ ਉਹਨਾਂ ਕੋਲ ਬਦਲ ਨਹੀਂ ਸੀ ਇਹ, ਕਿਉਂਕਿ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਅਜ਼ਮਾਇਆ, ਚਾਹੇ ਵਿਰਸਾ ਸਿੰਘ ਵਲਟੋਹਾ ਸੀ, ਚਾਹੇ ਉਹ ਕੁਲਬੀਰ ਜੀਰਾ ਸੀ, ਜਾਂ ਕੋਈ ਮਨਪ੍ਰੀਤ ਮੰਨਾ ਸੀ, ਕੋਈ ਵੀ, ਉਹਨਾਂ ਨੇ ਇਹਨਾਂ ਸਾਰਿਆਂ ਨੂੰ ਨਕਾਰਦਿਆਂ ਪਹਿਲ ਉਸ ਨੂੰ ਦਿੱਤੀ ਕਿ ਹਾਂ ਵੀ ਇਹ ਬੇਸ਼ੱਕ ਹਵਾ ਜਿਹੜੀ ਮਰਜ਼ੀ ਕਰ, ਪਰ ਅਗਲਿਆਂ ਨੇ ਚੁਣਿਆ ਆਜ਼ਾਦ ਉਮੀਦਵਾਰ। ਇਹੋ ਹੀ ਹਾਲ ਜਿਹੜਾ ਸੀ ਫਰੀਦਕੋਟ 'ਚ ਸੀ। ਫਰੀਦਕੋਟ ਦੇ ਵਿੱਚ ਵੀ ਲਾਲਾ ਲਾ ਕੇ ਪਾਸੇ ਹੰਸਰਾਜ ਹੰਸ, ਉਹਦੇ ਰੋਲ ਦੀ ਭੂਮਿਕਾ ਵੇਖ ਲਓ, ਜਾਂ ਦੂਜੇ ਪਾਸੇ ਕਰਮਜੀਤ ਅਨਮੋਲ ਦੀ ਗੱਲ ਕਰ ਲਓ, ਜਿਹੜਾ ਇੱਕ ਹੋਰ ਸੀ ਫਿਰ ਕਾਂਗਰਸ ਦੇ ਜਿਹਦਾ ਨਾਂ ਹੀ ਕੋਈ ਨਹੀਂ ਜਾਣਦਾ, ਤਾਂ ਅਗਲਿਆਂ ਨੇ ਫਿਰ ਉਮੀਦਵਾਰ ਦੀ ਜਿਹੜੀ ਚੋਣ ਕੀਤੀ ਉਸ ਆਜ਼ਾਦ ਉਮੀਦਵਾਰ ਦੀ ਕੀਤੀ ਕਿ ਜਿਹੜਾ ਬੰਦਾ ਸਰਬਜੀਤ ਸਿੰਘ ਖਾਲਸਾ ਸੀ। ਜਦੋਂ ਲੋਕਾਂ ਕੋਲ ਬਦਲ ਕਰਨ ਦੀ ਗੱਲ ਹੋਵੇ ਤਾਂ ਲੋਕ ਫਿਰ ਉਸ ਤਰੀਕੇ ਨਾਲ ਉਮੀਦਵਾਰਾਂ ਨੂੰ ਚੁਣਦੇ ਆ। ਤੇ ਹੁਣ ਜਲੰਧਰ ਦੀ ਜਿਹੜੀ ਜਿਮਨੀ ਚੋਣ ਆ, ਇੱਥੇ ਵੀ ਤੁਸੀਂ ਇਹ ਨਾ ਸਮਝੋ ਕਿ ਮੁਕਾਬਲਾ ਕੇਵਲ ਤੇ ਕੇਵਲ ਇਹਨਾਂ ਚੌਂ ਵਿਅਕਤੀਆਂ 'ਚ ਹੋਣਾ। ਚਰਚਾਵਾਂ ਜਿੱਥੇ mohinder singh kp ਦੀ ਤੁਸੀਂ ਗੱਲ ਕੀਤੀ ਆ, ਜੋ ਮੇਰੇ ਸੂਤਰਾਂ ਤੱਕ ਜਾਣਕਾਰੀ ਪਹੁੰਚੀ, ਮੈਂ ਇਹਦੀ ਪੁਸ਼ਟੀ ਨਹੀਂ ਕਰ ਰਿਹਾ, ਮੈਂ ਪਹਿਲਾਂ ਗੱਲ ਕਹਿੰਦਾ, ਪਰ ਚਰਚਾਵਾਂ ਨੇ ਜੋ ਜਾਣਕਾਰੀ ਸਾਨੂੰ ਮਿਲੀ ਆ ਆਪਣੇ ਸੂਤਰਾਂ ਤੋਂ, ਉਹ ਪਤਾ ਲੱਗਾ ਕਿ ਕੁਝ ਕਿਸਾਨ ਯੂਨੀਅਨ ਜਿਹੜੇ ਨੇ ਉਹ ਕੰਗਣਾ ਰਣੌਤ ਵਾਲੇ ਕੇਸ ਦੇ ਵਿੱਚ ਜਿਹੜੀ ਬੀਬੀ ਨੇ ਥੱਪੜ ਮਾਰਿਆ, ਉਹਨੂੰ ਵੀ ਜਲੰਧਰ ਦੀ ਜਿਮਨੀ ਚੋਣ ਚੋਂ ਜਾਂ ਕਿਸੇ ਹੋਰ ਖੇਤਰ ਤੋਂ ਕਿਸਾਨ ਯੂਨੀਅਨ ਆਪਣਾ ਉਮੀਦਵਾਰ ਬਣਾ ਸਕਦੀ ਨੇ, ਚੋਣ ਬੰਦਾ ਜਿਮਨੀ ਚੋਣ ਦੇ ਵਿੱਚ ਮੈਦਾਨ ਵਿੱਚ ਉਤਾਰ ਸਕਦੀ ਕੁਲਜਿੰਦਰ ਕੌਰ ਜਿਹਦਾ ਨਾਂ ਹੈਗਾ। ਹਾਲਾਂਕਿ ਇਹ ਪੁਸ਼ਟੀ ਨਹੀਂ ਆ, ਪਰ ਸੂਤਰਾਂ ਤੋਂ ਉੜਦੀ ਉੜਦੀ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਆ। ਤੇ ਸੁਖਵਿੰਦਰ ਆਪਣੇ ਮਾਨ ਸਾਹਿਬ, ਜੇਕਰ ਅੰਮ੍ਰਿਤਪਾਲ ਸਿੰਘ ਨੂੰ ਲੋਕ ਉੱਥੋਂ ਭਾਰੀ ਫਤਵਾ ਜਿਤਾ ਸਕਦੇ ਆ, ਲੋਕਾਂ ਦੀਆਂ ਭਾਵਨਾਵਾਂ ਦਾ ਪਤਾ ਨਹੀਂ ਹੁੰਦਾ ਕਿ ਕਿੱਧਰ ਨੂੰ ਉਤਰ ਜਾਣ। ਅੰਮ੍ਰਿਤਸਰ ਦੀ ਸੀਟ ਤੇ ਜਲੰਧਰ ਦੀ ਸੀਟ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਹਮੇਸ਼ਾ ਮਹੱਤਵਪੂਰਨ ਰੋਲ ਅਦਾ ਕਰਦੀ ਰਹੀ ਆ, ਰੁੱਖ ਢੰਗ ਬਦਲ ਦਿੰਦੀ ਰਹੀ ਆ। ਤੇ ਜੇਕਰ ਉੱਥੇ ਕਿਸਾਨ ਯੂਨੀਅਨ ਬੀਬੀ ਕੁਲਜਿੰਦਰ ਕੌਰ ਨੂੰ ਇਹਨਾਂ ਉਮੀਦਵਾਰਾਂ ਦੇ ਮੁਕਾਬਲੇ ਇਹ ਇਸ ਜਿਮਨੀ ਚੋਣ ਚ ਨਾ ਹੋਵੇ, ਚਾਹੇ ਬਰਨਾਲੇ ਵਾਲੀ ਜੋ ਹੋ ਜੇ ਜਾਂ ਜਿਹੜੇ ਬਾਅਦ ਚ ਜਿਹੜੀਆਂ ਹੋਣੀਆਂ ਨੇ ਉੱਥੇ ਖਿਲਾਰ ਦਿੰਦੀ ਆ, ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਵੀ ਇੱਕ ਨਵਾਂ ਮੋੜ ਜਿਹੜਾ ਹੋ ਸਕਦਾ, ਕਿਉਂਕਿ ਲੋਕ ਅੱਕੇ ਪਏ ਨੇ ਇਹਨਾਂ ਰਵਾਇਤੀ ਉਮੀਦਵਾਰਾਂ ਦੇ ਭੂਮਿਕਾ ਤੋਂ, ਜਿਹੜਾ ਕਦੀ ਕਿਸੇ ਪਾਰਟੀ 'ਚ ਕਿਹੜੇ ਕਿਸੇ ਪਾਰਟੀ 'ਚ। ਤੇ ਇਹ ਜਲੰਧਰ ਦੀ ਜਿਮਨੀ ਚੋਣ 'ਚ ਤਾਂ ਇਹ ਚਰਚਾਵਾਂ ਨੇ, ਇਹ ਕੁਝ ਲੋਕਾਂ ਨੇ ਗੱਲ ਕੀਤੀ ਜਿਹੜੇ ਭਾਰਤੀ ਜਿਹੜੀ ਕਿਸਾਨ ਯੂਨੀਅਨ ਨੇ ਉਹਨਾਂ ਦੇ ਕੁਝ ਆਗੂਆਂ ਨੇ ਕਿ ਹਾਂ ਭਾਈ ਸੋਚਿਆ ਜਾ ਰਿਹਾ ਕਿ ਕਿਉਂ ਨਾ ਇਹਨਾਂ ਸਾਰੇ ਉਮੀਦਵਾਰਾਂ ਦੇ ਮੁਕਾਬਲੇ ਜਿਹੜਾ ਕੰਗਣਾ ਰਣੌਤ ਕੇਸ ਦੇ ਵਿੱਚ ਬੀਬੀ ਕੁਲਜਿੰਦਰ ਕੌਰ CISF ਦੀ ਉਹਨੂੰ ਖੜਾ ਕਰ ਦੋ। ਜੇਕਰ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਬੈਠਾ ਜਿੱਤ ਸਕਦਾ ਤਾਂ ਉਹ ਬੀਬੀ ਦੇ ਫਿਰ ਅੱਜ ਕੱਲ੍ਹ ਚਰਚਾਵਾਂ 'ਚ ਨਹੀਂ। ਸੋ ਕਹਿਣ ਦਾ ਅਰਥ ਹੈ ਕਿ ਇਹ ਜਿਹੜੀ ਜਿਮਨੀ ਚੋਣ ਹੋਊਗੀ ਮਾਨ ਸਾਹਿਬ, ਇਹ ਬੜੀ ਦਿਲਚਸਪ ਚੋਣ ਹੋਏਗੀ, ਕਿਉਂਕਿ ਲੋਕਾਂ ਨੇ ਬੇਸ਼ੱਕ ਕਾਂਗਰਸ ਇਸ ਹਲਕੇ ਤੋਂ ਜਿਹੜੀ ਲੋਕ ਸਭਾ ਦੀ ਚੋਣ ਆ ਉਥੋਂ 44,934 ਵੋਟਾਂ ਨਾਲ ਜਿੱਤਦੀ ਹੈ, ਦੂਸਰੇ ਨੰਬਰ ਤੇ ਭਾਜਪਾ ਰਹਿੰਦੀ ਹੈ, ਤੀਸਰੇ ਨੰਬਰ ਤੇ ਜਾ ਕੇ Aam Aadmi Party ਨੇ ਦੀ 15,000 ਵੋਟ ਤੇ ਅਕਾਲੀ ਦਲ 900 1500 ਜਿਹੜੀ ਵੋਟ ਉਹ ਖੜਦਾ। ਤਾਂ ਫਿਰ ਪਾਰਟੀਆਂ ਤੇ ਸਾਰੀਆਂ ਤੇ ਕਾਂਗਰਸ ਪਾਰਟੀ ਕੋਲ ਹੁਣ ਉਮੀਦਵਾਰ ਹੈ ਨਹੀਂ, ਤਾਂ ਸੋ ਇਸ ਕਰਕੇ ਜਿਹੜੇ ਵੋਟਰ ਆ ਉਹ ਅਸਮੰਜਨ ਦੀ ਸਥਿਤੀ 'ਚ ਆ, ਤੇ ਵੋਟਰ ਅਜਿਹਾ ਫੈਸਲਾ ਲੈ ਸਕਦੇ ਆ ਕਿ ਜਿਹੜੀ ਪੰਜਵੀਂ ਧਿਰ ਨੂੰ ਜਿੱਦਾਂ ਫੈਸਲਾ ਹੁੰਦਾ ਹੋਵੇ, ਕਿਉਂਕਿ ਲੋਕਾਂ ਨੇ ਇਹਨਾਂ ਦੇ ਆਪਸੀ ਆ ਜਿਹੜੇ ਫਿਕਸ ਮੈਚ ਆ ਇਹਨਾਂ ਨੂੰ ਨਹੀਂ ਵੇਖਣੇ, ਜੇ ਉਧਰ ਟਿਕਟ ਨਾ ਮਿਲੀ ਉਧਰ ਟਿਕਟ ਉਧਰ ਹੋ ਗਏ, ਜੇ ਉਧਰ ਟਿਕਟ ਨਾ ਮਿਲੀ ਉਧਰ ਹੋ ਗਏ। ਸੋ ਲੋਕ ਵੀ ਇਸ ਵੇਲੇ ਬੜੇ ਸੂਝਵਾਨ ਨੇ। ਹੋ ਸਕਦਾ ਕਿ ਜੇ ਕਿਸਾਨ ਯੂਨੀਅਨ ਜਿਹੜੀਆਂ ਯੂਨੀਅਨਾਂ ਨੇ ਕੋਈ ਆਪਣਾ ਕੋਈ ਇਹੋ ਜਿਹਾ ਸਾਂਝਾ ਉਮੀਦਵਾਰ ਬਣਾ ਦੇਣ ਜਿਹਨੇ ਬੀਤੇ ਦੌਰ 'ਚ ਕੋਈ ਇਹੋ ਜਿਹੀ ਭੂਮਿਕਾ ਨਿਭਾਈ ਹੋਵੇ, ਤਾਂ ਹੈਰਾਨੀ ਨਹੀਂ ਹੋਊਗੀ ਕਿ ਉਹ ਸਾਰਿਆਂ ਨੂੰ ਕੱਟ ਕੇ ਉਹ ਵੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਸੇ ਤਰੀਕੇ ਨਾਲ ਪਹੁੰਚੇ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਪਹੁੰਚੇ ਆ, ਲੋਕ ਸਭਾ ਦੇ ਵਿੱਚ ਪਹੁੰਚਣਾ ਆ ਜਾਂ ਸਰਬਜੀਤ ਖਾਲਸਾ ਹੁਣਾਂ ਨੇ ਪਹੁੰਚਣਾ। ਜੀ
ਜੀ, ਪਰ ਆਪਾਂ ਫਿਰ ਕਹਿ ਸਕਦੇ ਸਰ, ਜਿਵੇਂ ਲੋਕ ਸਭਾ ਦੇ ਵਿੱਚ ਜਿਹੜੇ ਵੀ ਦਲ ਬਦਲ ਬਦਲ ਕੇ ਆਏ ਸੀਗੇ, ਚਾਹੇ ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਚਾਹੇ ਟੀਨੂ ਦੀ ਗੱਲ ਕਰੀਏ, ਚਾਹੇ mohinder singh kp ਦੀ ਗੱਲ ਕਰੀਏ, ਸਬਕ ਸਿਖਾਇਆ ਤੇ ਖੁੱਡੇ ਲਾਈਨ ਲਗਾਇਆ ਵੋਟਰਾਂ ਨੇ। ਕਿ ਜਿਮਨੀ ਚੋਣ ਦੇ ਵਿੱਚ ਵੀ ਆਪਾਂ ਕੁਝ ਇਸ ਤਰ੍ਹਾਂ ਦੇ ਨਜ਼ਾਰੇ ਦੇਖ ਸਕਦੇ ਹਾਂ? ਕਿਉਂਕਿ ਜਿਸ ਤਰੀਕੇ ਦੇ ਨਾਲ ਦਲ ਬਦਲੀ ਹੋਈ ਹੈ, ਜਿਹੜੇ ਕਿਉਂਕਿ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਲੋਕਾਂ ਨੇ ਬੀਜੇਪੀ ਦੇ ਖਿਲਾਫ ਵੋਟ ਪਾਈ ਸੀ, ਹੁਣ ਉਹ ਮਹਿੰਦਰ ਭਗਤ ਨੂੰ ਮੰਨ ਲਓ ਜੇ Aam Aadmi Party ਵਿੱਚ ਆ ਗਏ, ਜਿਹੜਾ Aam Aadmi Party ਨੂੰ ਜਿਤਾਉਣ ਦੀ ਜਿਹਨਾਂ ਲੋਕਾਂ ਨੇ ਵੋਟ ਪਾਈ ਸੀ, ਮਹਿੰਦਰ ਭਗਤ ਨੂੰ ਹਰਾਉਣ ਦੇ ਲਈ ਵੋਟ ਪਾਈ ਸੀ, ਉਹ ਮਹਿੰਦਰ ਭਗਤ ਦੇ ਪੱਖ 'ਚ ਵੋਟ ਕਿਵੇਂ ਪਾਉਣਗੇ? ਤੇ ਜਿਨ੍ਹਾਂ ਨੇ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਵੋਟ ਪਾਈ ਸੀ, ਹੁਣ ਉਹ ਬੀਜੇਪੀ ਦੇ ਹੱਕ ਦੇ ਵਿੱਚ ਵੋਟ ਕਿਵੇਂ ਪਾਉਣਗੇ? ਕਿਉਂਕਿ ਇਹ ਵੀ ਅਸਮੰਜਸ ਦੀ ਸਥਿਤੀ ਹੋਏਗੀ, ਇਹ ਵੀ ਦੇਖਣ ਵਾਲੀ ਗੱਲ ਹੋਏਗੀ ਵੋਟਰਾਂ ਦੇ ਲਈ ਹੁਣ।
ਮੈਂ ਤਾਂ ਮਾਨ ਸਾਹਿਬ ਪਹਿਲਾਂ ਹੀ ਇਹ ਗੱਲ ਕੀਤੀ ਨਾ ਕਿ ਵੋਟਰ ਇਹਨਾਂ ਦੇ ਘਾਲੇ ਮਾਲਿਆਂ ਤੋਂ ਇੰਨਾ ਕੁ ਨਿਰਾਸ਼ ਹੋ ਚੁੱਕਾ ਆ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨੇ ਅਗਲੇ ਦਿਨਾਂ 'ਚ ਕਰਨਾ ਕੀ ਆ। ਇਹ ਸਾਇਲੈਂਟ ਵੋਟਰ ਆ।
ਕਿਉਂਕਿ ਸਰ, ਹਾਂ ਬਿਲਕੁਲ ਸਰ, ਹੁਣ ਇਹ ਦੇਖਣਾ ਪਊਗਾ ਵੋਟਰਾਂ ਨੂੰ ਕਿ ਉਹ ਪਾਰਟੀ ਨੂੰ ਵੋਟ ਪਾ ਰਹੇ ਨੇ, ਕਿਉਂਕਿ ਲੋਕ ਸਭਾ ਦੀ ਅਕਸਰ ਇਲੈਕਸ਼ਨ ਦੇ ਵਿੱਚ ਇਹ ਮਾਨਤਾ ਹੁੰਦੀ ਹੈ ਵੀ ਜਿਹੜੀ ਵੋਟ ਹੈ ਉਹ ਪਾਰਟੀ ਨੂੰ ਪੈਂਦੀ ਹੈ, ਤੇ ਵਿਧਾਨ ਸਭਾ ਦੇ ਵਿੱਚ ਗੱਲ ਚਿਹਰੇ ਤੇ ਆ ਢੁੱਕਦੀ ਹੈਗੀ। ਹੁਣ ਇੱਥੇ ਚਿਹਰੇ ਪਹਿਲਾਂ ਵੀ ਸੀਗੇ, ਇਹੀ ਚਿਹਰੇ ਸੀ, ਆਪਸ ਦੇ ਵਿੱਚ ਖਿੱਚੋਤਾਣ ਚੱਲੀ ਸੀ, ਲੇਕਿਨ ਪਾਰਟੀਆਂ ਦੇ ਨਿਸ਼ਾਨ ਬਦਲ ਗਏ ਨੇ। ਕੀ ਇੱਥੇ ਹੁਣ ਚਿਹਰੇ ਨੂੰ ਵੋਟ ਪਏਗੀ ਜਾਂ ਫਿਰ ਪਾਰਟੀ ਨੂੰ ਵੋਟ ਪਏਗੀ?
ਮਾਨ ਸਾਹਿਬ ਦੇਖੋ, ਜਿਹੜੀ ਭਾਜਪਾ ਦਾ ਪੱਕੀ ਵੋਟ ਆ ਉਹ ਤਾਂ ਭਾਜਪਾ ਨੂੰ ਪੈਣੀ ਪੈਣੀ ਹੈ। ਕਾਂਗਰਸ ਦੀ ਜਿਹੜੀ ਵੋਟ ਆ ਉਹ ਉਦੋਂ ਖਿਸਕੇਗੀ ਕਿ ਜਿਸ ਤਰੀਕੇ ਨਾਲ ਮਹਿੰਦਰ ਭਗਤ ਆ, ਮਾਫ ਕਰਨਾ, ਜਿਹੜਾ mohinder singh kp ਉਧਰ ਆਉਂਦਾ ਤੇ ਜਿਸ ਤਰੀਕੇ ਨਾਲ ਵਿਰੋਧ ਸ਼ੁਰੂ ਹੋ ਗਿਆ। ਇਹ ਜਿਹੜੀਆਂ ਸਥਿਤੀਆਂ ਨੇ, ਇਹ ਤਾਂ ਮੈਂ ਤਾਂ ਪਹਿਲਾਂ ਹੀ ਗੱਲ ਕਰ ਦਿੱਤੀ ਆ ਕਿ ਹੋ ਸਕਦਾ ਕਿ ਇਹਨਾਂ ਚੋਣਾਂ ਦੇ ਵਿੱਚੋਂ ਕੋਈ ਪੰਜਵਾਂ ਬੰਦਾ ਹੀ ਦਾਅ ਲਾ ਜਾਏ, ਕਿਉਂਕਿ ਲੋਕਾਂ ਜਿਹੜੀ ਪੱਕੀ ਵੋਟ ਆ ਪਾਰਟੀ ਦੀ ਉਹ ਤਾਂ ਮਾਨ ਸਾਹਿਬ ਪੈਣੀ ਪੈਣੀ ਆ। ਫੈਸਲਾ ਉਹ ਸਾਇਲੈਂਟ ਵੋਟ ਦਾ ਹੁੰਦਾ ਆ ਕਿ ਜਿਸ ਵੋਟਰ ਨੇ ਅੰਤਮ ਸਮੇਂ 'ਚ ਜਾ ਕੇ ਫੈਸਲਾ ਕਰਦਾ ਕਿ ਵੀ ਇਹ ਲੋਕ ਕਰ ਕੀ ਰਹੇ ਆ। ਭਾਜਪਾ ਦੀ ਭਾਜਪਾ ਨੂੰ ਪੈਣੀ ਆ, ਅਕਾਲੀ ਦਲ ਦੀ ਅਕਾਲੀ ਦਲ ਨੂੰ, ਅਕਾਲੀ ਦਲ ਦਾ ਵੋਟ ਬੈਂਕ ਉੱਥੇ ਹੈ ਨਹੀਂ, ਇਹ ਉਹਦੇ ਕਾਡਰ ਹੈ ਨਹੀਂ ਹੈ, ਪਰ ਪਾਰਟੀ ਦੀ ਵੋਟ ਪੈਣੀ, ਪਰ ਫੈਸਲਾ ਜਿਹੜਾ ਆ ਉਹ ਸਾਇਲੈਂਟ ਵੋਟਰ ਦੇ ਹੱਥ ਹੋਊਗਾ, ਜਿਹਨੇ ਜਾ ਕੇ ਸੁੱਚ ਨੱਪਣ ਲੱਗਿਆ ਫੈਸਲਾ ਕਰਨਾ ਕਿ ਭਈ ਹਾਂ ਵੋਟ ਕਿੱਧਰ ਪਾਉਣੀ। ਸੋ ਇਸ ਕਰਕੇ ਜਿਹੜੇ ਉਮੀਦਵਾਰ ਇਸ ਵੇਲੇ ਚੋਣ ਮੈਦਾਨ 'ਚ ਨੇ, 2 ਜਾਂ 3 ਜਿਹੜੇ ਕੱਲ੍ਹ ਨੂੰ ਹੋਣੇ ਆ, ਇਹ ਏਡੀ ਛੇਤੀ ਅਨੁਮਾਨ ਨਹੀਂ ਲਾਇਆ ਜਾ ਸਕਦਾ ਕਿ ਜੇਕਰ ਚਰਨਜੀਤ ਸਿੰਘ ਚੰਨੀ ਇੱਥੇ ਉਹ ਜਿੱਤ ਗਏ ਨੇ ਤੇ ਫਿਰ ਕਾਂਗਰਸ ਦਾ ਜਿਹੜਾ ਬੰਦਾ ਖਿਲਾਰ ਦੇਣਗੇ ਉਹੀ ਜਿੱਤੂਗਾ, ਖਾਸ ਤੌਰ ਤੇ mohinder singh kp ਦੇ ਪ੍ਰਸੰਗ ਦੇ ਵਿੱਚ। ਤੇ ਹਾਂ ਬਈ ਜੇਕਰ ਮੁੱਖ ਮੰਤਰੀ ਸਾਹਿਬ ਇੱਥੇ ਆਣ ਕੇ ਬਹਿ ਗਏ ਆ ਤੇ ਫਿਰ ਮਹਿੰਦਰ ਭਗਤ ਹੀ ਜਿੱਤੂਗਾ, ਇਹ ਗੱਲ ਪੱਕੀ ਨਹੀਂ, ਕਿਉਂਕਿ ਇਹ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਮਾਨ ਸਾਹਿਬ ਹਰ ਬੰਦਾ ਐਕਟਿਵ ਆ ਤੇ ਹਰ ਬੰਦਾ ਜਾਣਦਾ ਉਸ ਦੀ ਵੋਟ ਦੀ ਕੀਮਤ ਕੀ ਆ। ਮੈਂ ਤਾਂ ਪਹਿਲਾਂ ਹੀ ਕਹਿ ਰਿਹਾ, ਬਾਰ-ਬਾਰ ਮੈਂ ਗੱਲ ਕਰ ਰਿਹਾ ਕਿ ਜੇਕਰ ਕਿਤੇ ਕਿਸਾਨ ਯੂਨੀਅਨ ਨੇ ਆਪਣਾ ਇਹ ਪੱਤਾ ਸੁੱਟ ਦਿੱਤਾ ਤੇ ਕਿਤੇ ਇੱਦਾਂ ਨਾ ਹੋਵੇ ਕਿ ਬਾਕੀ ਸਾਰਿਆਂ ਦੀ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋ ਜਾਣ।
ਸੋ ਬਿਲਕੁਲ ਜੀ ਬਿਲਕੁਲ, ਆਪਾਂ ਕਹਿ ਸਕਦੇ ਰੋਚਕ ਹੋ ਚੁੱਕੀ ਹੈ, ਲੇਕਿਨ ਵੋਟਰ ਉਹੀ ਗੱਲ ਹੋਏਗੀ, ਟਾਈਮ ਤੇ ਜਾ ਕੇ ਦੱਸਣਗੇ ਵੀ ਭਾਈ ਵੋਟ ਪਾਉਣੀ ਕਿਹਨੂੰ ਹੈ। ਅਸਮੰਜਸ ਦੀ ਸਥਿਤੀ ਦੇ ਵਿੱਚ ਵੋਟਰ ਰਹਿਣਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਨੇ ਜਾਂ ਪਾਰਟੀ ਦੇ ਵਰਕਰਾਂ ਨੇ ਜਿਹੜੇ ਉਮੀਦਵਾਰ ਨੂੰ ਆਪਣੇ ਨੂੰ ਜਿਤਾਇਆ ਸੀ, ਹੁਣ ਉਹਨਾਂ ਦੇ ਖਿਲਾਫ ਉਹਨਾਂ ਨੂੰ ਪ੍ਰਚਾਰ ਕਰਨਾ ਪੈਣਾ। ਇਹ ਦਲ ਬਦਲੂਆਂ ਨੇ ਜਲੰਧਰ ਦੇ ਵਿੱਚ ਆਪਣਾ ਗੜ੍ਹ ਬਣਾ ਰੱਖਿਆ, ਚਾਹੇ ਗੱਲ ਲੋਕ ਸਭਾ ਦੀ ਹੋਵੇ, ਚਾਹੇ ਗੱਲ ਜ਼ਿਮਨੀ ਚੋਣ ਦੀ ਹੋਈ ਹੈ। ਸੋ ਅਣਖੀ ਸਰ ਜੀ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਹੋਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਵੱਲੋਂ ਅੱਜ ਦੇ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।